ਤੋ ਇਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਾ ਰਹੇ ਸਨ ਤੇ ਇੱਕ ਬੱਚੇ ਨੇ ਬੇਰੀ ਦੇ ਮਾਰਿਆ ਰੋੜਾ ਤੇ ਬੇਰੀ ਤੋਂ ਰੋੜਾ ਟੱਪ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਮੱਥੇ 'ਚ ਵੱਜਾ। ਉਹ ਜਿਹੜਾ ਮਾੜਾ ਜਿਹਾ ਕੋਈ ਸੱਚ ਬੋਲਦੇ ਇਹਨੂੰ ਪਰਚਾ ਪਾ ਕੇ ਅੰਦਰ ਕਰ ਦਿੰਦੇ ਹੈ। ਉਹਦੇ ਸਿਰ ਪਾੜਤਾ ਰਾਜੇ ਦਾ। ਤੇ ਜਦੋਂ ਉਸ ਬੱਚੇ ਨੂੰ ਫੜਿਆ ਗਿਆ ਤੇ ਸਾਰੇ ਡਰ ਗਏ ਵੀ ਸਜ਼ਾ ਮਿਲੂਗੀ, ਤੇ ਉਸ ਵੇਲੇ ਉਹਨੇ ਬੱਚੇ ਦਾ ਮੁੱਖ ਚੁੰਮਿਆ, ਬੱਚੇ ਨੂੰ ਗਲ ਨਾਲ ਲਾਇਆ, ਕਹਿੰਦੇ ਬੇਟਾ ਰੋਣਾ ਨਹੀਂ। ਉਹਦਾ ਮਾਂ ਪਿਓ ਵੀ ਰੋਵੇ ਵੀ ਰਾਜਾ ਵਾ, ਫਾਂਸੀ ਫੂੰਸੀ ਨਾ ਦੇ ਦੇ, ਜੇ ਕਿਤੇ ਅੱਜ ਵਾਲੇ ਹੁੰਦੇ ਤੇ ਇਹਨਾਂ ਦੇ ਦੇ ਦੇਣੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਬੱਚੇ ਨੂੰ ਗਲ ਨਾਲ ਲਾਇਆ, ਮਾਂ ਪਿਓ ਨੂੰ ਚੁੱਪ ਕਰਾਇਆ ਤੇ ਉਹ ਕਹਿੰਦੇ ਵੀ ਸਜ਼ਾ ਦਿਓ। ਤੇ ਖਜ਼ਾਨਚੀ ਕਹਿੰਦਾ ਕੀ ਸਜ਼ਾ? ਕਹਿੰਦੇ ਇੱਕ ਤਸਲਾ ਮੋਹਰਾਂ ਦਾ ਭਰ ਕੇ ਬੱਚੇ ਦੀ ਝੋਲੀ 'ਚ ਪਾ ਕੇ ਇਹਨੂੰ ਘਰੇ ਛੱਡ ਆਓ। ਕਮਾਲ ਦੀ। ਸਾਰੇ ਪਾਸੇ ਹਾਹਾਕਾਰ। ਕਹਿੰਦੇ ਤੇਰਾ ਮੱਥਾ ਪਾੜਿਆ, ਤੂੰ ਸਿੱਖ ਕੌਮ ਦਾ ਰਾਜਾ ਏ। ਕਹਿਣ ਲੱਗਾ ਕਾਹਦਾ ਰਾਜਾ ਏ? ਕਹਿੰਦਾ ਮੇਰੇ ਸਾਹਮਣੇ ਬੇਰੀ ਦਾ ਦਰਖਤ ਭਰਿਆ ਪਿਆ ਫਲਾਂ ਦੇ ਨਾਲ, ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਇਹਨੂੰ ਰੋਜ਼ ਕਿੰਨੇ ਕਿੰਨੇ ਵੱਟੇ ਵੱਜਦੇ ਐ, ਅੱਗੋਂ ਬੇਰ ਦੇ ਰਿਹਾ, ਉਧਰੋਂ ਵੱਟਾ ਆ ਰਿਹਾ, ਬੇਰ ਦੇ ਰਿਹਾ। ਮੈਂ ਰਾਜਾ ਸਿੱਖ ਰਾਜ ਦਾ, ਮੇਰੇ ਮੱਥੇ 'ਚ ਇੱਕ ਰੋੜਾ ਵੱਜਾ ਤੇ ਮੈਂ ਕੁਝ ਬਣਾ ਦੇਵਾਂ। ਐਦਾਂ ਦੀਆਂ ਕਥਾ ਹੁਣ ਸਿੰਘ ਸਾਹਿਬ ਬੈਠੇ ਗੁਰੂ ਕੇ ਢਾਡੀ ਪੋਥੀਆਂ 'ਚ ਹੀ ਰਹਿ ਗਈਆਂ। ਕਿੰਨਾ ਰੋਣ ਆਉਂਦਾ, ਸਾਡਾ ਰਾਜ ਕਿੱਡਾ ਸੀ, ਇਹਨੂੰ ਖਾਲਸਾ ਕਹਿੰਦੇ ਸੀ।